ਪਟਿਆਲਾ ਸਮਾਣਾ ਰੋਡ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਛੇ ਸਕੂਲੀ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਪਹਿਲਾਂ ਕਰ ਲੈਂਦੇ ਆ। ਬਹੁਤ ਹੀ ਅ, ਦਰਦਨਾਕ ਹਾਦਸਾ ਜਿਹੜਾ ਹੈਗਾ ਇਹ ਵਾਪਰਿਆ। ਤਾਂ ਤੁਸੀਂ ਅ, ਗੱਡੀ ਦੇ ਸ- ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅ, ਜਿਹੜੀ ਇਸ ਗੱਡੀ ਦਾ ਐਕਸੀਡੈਂਟ ਹੋਇਆ। ਤੁਹਾਨੂੰ ਦੱਸ ਦਿੰਨੇ ਆ ਕਿ ਇੱਕ ਟਿੱਪਰ ਦੇ ਨਾਲ ਅ, ਇਸ ਗੱਡੀ ਦੀ ਜਿਹੜੀ ਹੈ ਅ, ਉਹ ਟੱਕਰ ਹੁੰਦੀ ਹੈ, ਜਿਸ ਦੇ ਵਿੱਚ ਅ, ਛੋਟੇ ਬੱਚੇ ਜਿਹੜੇ ਸਕੂਲ ਦੇ ਨੇ ਉਹ ਅ, ਇਸ ਗੱਡੀ ਦੇ ਵਿੱਚ ਸਵਾਰ ਸੀਗੇ, ਕਿਉਂਕਿ ਅ, ਸਕੂਲੀ ਬੱਚਿਆਂ ਨੂੰ ਇਹ ਗੱਡੀ ਅ, ਉਹਨਾਂ ਦੇ ਘਰ ਅ, ਜਿਹੜੀ ਹੈ ਛੱਡਣ ਜਾ ਰਹੀ ਸੀ, ਸਮਾਣੇ ਨੂੰ ਜਾ ਰਹੀ ਸੀ ਇਹ ਗੱਡੀ, ਪਰ ਰਸਤੇ ਦੇ ਵਿੱਚ ਅ, ਇੱਕ ਟਿੱਪਰ ਦੇ ਨਾਲ ਹਾਦਸਾ ਹੁੰਦਾ ਹੈ। ਤਾਂ ਉਸ ਹਾਦਸੇ ਦੇ ਦੌਰਾਨ ਅ, ਜਿਹੜਾ ਹੈਗਾ ਅ, ਇਹ ਬੱਚੇ ਜਿਹੜੇ ਨੇ ਉਹ ਉਹਨਾਂ ਦੀ ਅ, ਮੌਤ ਹੋ ਜਾਂਦੀ ਹੈ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਅ, ਕ- ਅ, ਕਦਰ ਜਿਹੜੇ ਹਾਲਾਤ ਨੇ ਗੱਡੀ ਦੇ ਹੋਏ ਨੇ। ਬਹੁਤ ਹੀ ਅ, ਦਰਦਨਾਕ ਹਾਦਸਾ ਅ, ਜਿਹੜਾ ਵਾਪਰਿਆ। ਅ, ਗੱਡੀ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਅ, ਹਾਲਾਤ ਜਿਹੜੇ ਨੇ ਉਹ ਅ, ਕੀ ਬਣੇ ਹੋਣੇ ਜਦੋਂ ਇਹ ਐਕਸੀਡੈਂਟ ਹੋਇਆ, ਜਦੋਂ ਇਹ ਅ, ਭਾਣਾ ਵਾਪਰਿਆ, ਤਾਂ ਕਿਸ ਅ, ਤਰੀਕੇ ਦੇ ਨਾਲ ਜਿਹੜੀ ਗੱਡੀ ਹੈ ਉਹ ਅ, ਉਹ ਟਕਰਾਈ ਹੋਵੇਗੀ। ਤਾਂ ਅ, ਤਸਵੀਰਾਂ ਨੇ ਤੇਰੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਬੂਟ ਦੇਖ ਸਕਦੇ ਹੋ, ਬੱਚਿਆਂ ਦੇ ਬੂਟ ਤੁਹਾਨੂੰ ਨਜ਼ਰ ਆਣਗੇ। ਅ, ਤਾਂ ਅ, ਬਹੁਤ ਹੀ ਅ, ਦਰਦਨਾਕ ਹਾਦਸਾ ਜਿਹੜਾ ਹੈਗਾ ਕਹਿ ਸਕਦੇ ਹਾਂ, ਕਿਉਂਕਿ ਅ, ਬੱਚੇ ਜਿਹੜੇ ਨੇ ਉਹ ਅ, ਸਕੂਲ ਪੜਨ ਗਏ ਸੀ, ਤਾਂ ਉਸ ਤੋਂ ਬਾਅਦ ਜਦੋਂ ਛੁੱਟੀ ਹੋਈ ਤਾਂ ਅ, ਇਸ ਅ, ਇਨੋਵਾ ਦੇ ਵਿੱਚ ਉਹ ਆਪਣੇ ਅ, ਘਰ ਜਾ ਰਹੇ ਸੀ, ਪਰ ਸ਼ਾਇਦ ਉਹਨਾਂ ਬੱਚਿਆਂ ਦੇ ਮਾਪਿਆਂ ਨੂੰ ਨਹੀਂ ਸੀ ਪਤਾ ਕਿ ਇਸ ਤਰੀਕੇ ਦਾ ਭਾਣਾ ਵਾਪਰ ਜਾਏਗਾ। ਤਾਂ ਤਸਵੀਰਾਂ ਅ, ਤੁਸੀਂ ਇੱਕ ਵਾਰ ਫਿਰ ਅ, ਦੇਖ ਰਹੇ ਹੋ, ਜਿਹੜੀ ਅ, ਇਨੋਵਾ ਗੱਡੀ ਹੈਗੀ ਹੈ ਇਸ ਦੇ ਵਿੱਚ ਸਕੂਲੀ ਬੱਚੇ ਸੀਗੇ, ਤਾਂ ਇਸ ਦੀ ਜਿਹੜੀ ਟੱਕਰ ਹੈਗੀ ਟਿੱਪਰ ਦੇ ਨਾਲ ਹੋਈ ਹੈ। ਤਾਂ ਇੱਕ ਵੱਡਾ ਸਵਾਲ ਜਿਹੜਾ ਹੈਗਾ ਮਾਈਨਿੰਗ ਡਿਪਾਰਟਮੈਂਟ ਤੇ ਵੀ ਖੜਾ ਹੁੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਨਲੀਗਲ ਤਰੀਕੇ ਦੇ ਨਾਲ ਜਿਹੜੇ ਟਿੱਪਰ ਨੇ ਅ, ਉਹ ਚੱਲਦੇ ਨੇ, ਅ, ਧੜੱਲੇ ਦੇ ਨਾਲ ਸੜਕਾਂ ਦੇ ਉੱਤੇ ਜਿਹੜੇ ਟਿੱਪਰ ਚੱਲਦੇ ਨੇ, ਤਾਂ ਅ, ਉਸ ਨੂੰ ਉਸ ਤੇ ਵੀ ਕਾਫੀ ਸਵਾਲ ਨੇ, ਕਿਉਂਕਿ ਨਾ ਤਾਂ ਕੋਈ ਡਿਪਾਰਟਮੈਂਟ ਜਿਹੜਾ ਹੈਗਾ ਇਸ ਤੇ ਧਿਆਨ ਦਿੰਦਾ ਹੈ, ਨਾ ਹੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਹੈ, ਤੇ ਧੜੱਲੇ ਨਾਲ ਇਨਲੀਗਲ ਤਰੀਕੇ ਦੇ ਨਾਲ ਅ, ਜਿਹੜੇ ਟਿੱਪਰ ਨੇ ਉਹ ਚੱਲਦੇ ਨੇ। ਤਾਂ ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ ਟਿੱਪਰਾਂ ਤੇ ਨਾ ਤਾਂ ਕੋਈ ਰੋਕ ਲਾਈ ਜਾਂਦੀ ਹੈ, ਨਾ ਹੀ ਅ, ਕੋਈ ਲਗਾਮ ਪਾਈ ਜਾਂਦੀ ਹੈ, ਤਾਂ ਖਮਿਆਜ਼ਾ ਜਿਹੜਾ ਹੈਗਾ ਉਹ ਇਸ ਤਰੀਕੇ ਦੇ ਨਾਲ ਅ, ਜਿਹੜਾ ਹੈਗਾ ਸਾਹਮਣੇ ਆਂਦਾ। ਤਾਂ ਇੱਥੇ ਲੋਕ ਵੀ ਨੇ, ਗੱਲ ਕਰਦੇ ਆ। ਬਾਈ ਜੀ, ਹੋਇਆ ਕੀ ਸੀ ਇਹ?
ਇਹ ਵੀਰੇ ਟਿੱਪਰ ਆਪਣੀ ਬੱਸ ਆ ਜਿਹੜੀ ਵੈਨ ਏ, ਇਹ ਪਟਿਆਲੇ ਤੋਂ ਆ ਰਹੀ ਸੀ, ਟਿੱਪਰ ਸਮਾਣੇ ਤੋਂ ਆ ਰਿਹਾ ਸੀ, ਬਹੁਤ ਤੇਜ਼ ਰਫ਼ਤਾਰ ਨਾਲ ਆ ਰਿਹਾ ਸੀ, ਘੱਟੋ ਘੱਟ ਵੀ ਡੇਢ ਸੌ ਦੀ ਸਪੀਡ ਤੇ ਆ ਰਿਹਾ ਸੀਗਾ। ਇਹ ਆਮੋ ਸਾਹਮਣੇ ਟੱਕਰ ਹੋਈ। ਅਸੀਂ ਨਾਲ ਹੀ ਪੈਲੀ ਤੇ ਸੀਗਾ, ਮੈਂ ਮੋਟਰ ਤੇ ਸੀਗਾ। ਜਦੋਂ ਮੈਂ ਭੱਜ ਕੇ ਆਇਆ, ਅਸੀਂ ਬੱਚੇ ਕੱਢਣ ਲੱਗ ਗਏ, ਟਿੱਪਰ ਵਾਲਾ ਨਹਿਰੋਂ ਨਹਿਰ ਹੋ ਕੇ ਭੱਜ ਗਿਆ, ਜਿਹਦੇ ਵਿੱਚੋਂ ਪੰਜ ਬੱਚਿਆਂ ਦੀ ਮੌਕੇ ਤੇ ਮੌਤ ਹੋ ਗਈ। ਦੋ ਬੱਚਿਆਂ ਨੂੰ ਅਸੀਂ ਪਹਿਲਾਂ ਸਮਾਣੇ ਭੇਜਿਆ, ਜਿਹ 'ਚੋਂ ਦੋ ਬੱਚੇ ਅਸੀਂ ਕਾਫੀ ਗੰਭੀਰ ਹਾਲਤ ਸਨ, ਮੈਡਮ ਸਨ ਟੋਲ ਟੈਕਸ ਤੇ, ਉਹਨਾਂ ਨੂੰ ਅਸੀਂ ਇੱਕ ਲੋਕਲ ਵੈਨ ਤੇ ਪਾ ਕੇ ਪਟਿਆਲੇ ਭੇਜੇ। ਬਾਕੀ ਡਰਾਈਵਰ ਸਮੇਤ ਛੇ ਬੱਚਿਆਂ ਦੀ ਮੌਤ ਹੋ ਗਈ।
ਮੌਕੇ ਤੇ।
ਬਾਈ ਜੀ, ਕਿਵੇਂ ਵੇਖਦੇ ਹੋ ਜਿਸ ਤਰੀਕੇ ਨਾਲ ਧੜੱਲੇ ਨਾਲ ਜਿਹੜੇ ਟਿੱਪਰ ਚੱਲਦੇ ਨੇ, ਖਾਸ ਕਰਕੇ ਓਵਰਲੋਡ ਇਨਲੀਗਲ ਤਰੀਕੇ ਨਾਲ ਚੱਲਦੇ ਨੇ, ਸਰਕਾਰ ਵੱਲੋਂ ਕੋਈ ਇਸ ਤੇ ਲਗਾਮ ਨਹੀਂ ਪਾਈ ਜਾਂਦੀ?
ਘੱਟੋ ਘੱਟ ਮੈਂ ਦੱਸਣਾ ਜੀ, ਘੱਟੋ ਘੱਟ ਇੱਕ ਹਜ਼ਾਰ ਟਿੱਪਰ ਹੋ ਜਾਏ ਰੋਡ ਤੋਂ ਚੱਲਦਾ ਹੈ। ਜੇ ਸਾਡੇ ਜੇ ਸਾਡੇ ਪਿੰਡਾਂ 'ਚ ਵੀ ਚੱਲਦੇ ਨੇ ਨਾ, ਜੇ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਰੋਕੋ, ਕਹਿੰਦੇ ਨੇ ਜਿੱਥੇ ਤੱਕ ਤੁਹਾਡੇ ਤੋਂ ਜ਼ੋਰ ਲੱਗਦਾ ਲਾ ਲਓ, ਅਸੀਂ ਤੇ ਐਂ ਹੀ ਲੰਘਾਂਗੇ। ਕੋਈ ਇਹਨਾਂ ਦੀ ਇਹ ਨਹੀਂ, ਕੋਈ ਇਹਨਾਂ ਸੜਕ ਨਹੀਂ ਛੱਡੀ ਸਾਡੇ ਏਰੀਏ ਦੀ ਜਿਹੜੀ ਲੋਕਲ ਸੜਕ ਇਹਨਾਂ ਨਹੀਂ ਤੋੜੀ। ਤੇ ਫੁੱਲ ਨਸ਼ਾ ਕਰਦੇ ਨੇ ਹਰੇਕ ਦਾ, ਜਿਹਦਾ ਵੀ ਮੈਡੀਕਲ ਜਾਂਚ ਹੋ ਜੇ, ਹਰੇਕ ਇਹ ਨਸ਼ਾ ਕਰਦੇ ਨੇ। ਸ਼ਾਮ ਨੂੰ ਇਹਨਾਂ ਦਾਰੂ ਪੀਤੀ ਹੁੰਦੀ, ਦਿਨੇ ਇਹਨਾਂ ਭੁੱਖੀ ਖਾਧੀ ਹੁੰਦੀ ਹੈ, ਕਿਸੇ ਕੋਲ ਹਾਈਵੇ ਲਾਇਸੈਂਸ ਵੀ ਨਹੀਂ ਹੈਗਾ। ਫੁੱਲ ਜ਼ੋਰ ਮਾਰਦੇ ਨੇ। ਜੇ ਕੋਈ ਜਿਹੜੇ ਮੋਟਰਸਾਈਕਲ ਵਾਲੇ ਤੇ ਗੱਡੀਆਂ ਵਾਲਿਆਂ ਨੂੰ ਬੰਦੇ ਹੀ ਨਹੀਂ ਗਿਣਦੇ ਹੈਗੇ। ਜੇ ਕਹਿੰਦੇ ਨੇ ਜਿੱਥੇ ਤੱਕ ਤੁਹਾਡੇ ਤੋਂ ਸਮਾਣੇ ਪਟਿਆਲੇ ਪੁਲਿਸ ਦਾ ਜ਼ੋਰ ਲੱਗਦਾ ਤੁਸੀਂ ਲਾ ਲਓ। ਹੁਣ ਵੀ ਮੌਕੇ ਤੇ ਜਿਹੜੀ ਡੈਥ ਹੋਈ ਹੈ ਸਿਰਫ ਟਿੱਪਰ ਵਾਲੇ ਦੀ ਗਲਤੀ ਹੈ, ਟਿੱਪਰਾਂ ਦੇ ਕਾਰਨ ਹੋ ਰਹੀ ਹੈ। ਦੁੱਲੜ ਇਹਨਾਂ ਦਾ ਕੰਮ ਚੱਲਦਾ ਪਿਆ, ਐਨ ਨਜਾਇਜ਼ ਕੰਮ ਚੱਲਦਾ ਪਿਆ।
ਕੀ ਲੱਗਦਾ ਬਾਈ ਜੀ, ਇਸੇ ਦਿਨ ਦਾ ਇੰਤਜ਼ਾਰ ਕਰ ਰਿਹਾ ਸੀ ਪ੍ਰਸ਼ਾਸਨ?
ਬਾਈ ਜੀ, ਅਸੀਂ ਤਾਂ ਕਈ ਵਾਰੀ ਕਹਿ ਬੈਠੇ ਆਂ ਵੀ ਰੋਡ ਵੀ ਚੌੜਾ ਹੋ ਜੇ, ਲੋਕਾਂ ਨੂੰ ਬੜੀ ਪਰੇਸ਼ਾਨੀ, ਸਾਨੂੰ ਤਾਂ ਮੋੜ ਮੁੜਨਾ ਵੀ ਇੱਥੋਂ ਔਖਾ ਹੋ ਜਾਂਦਾ, ਇੰਨੇ ਟਿੱਪਰ ਚੱਲਦੇ ਆ। ਹੁਣ ਆਏ ਸੀ ਐਸਪੀ ਸਾਹਿਬ, ਕਿਹਾ ਵੇਖੋ, ਕਹਿੰਦੇ ਸਾਨੂੰ ਕੈਮਰੇ ਵਿਖਾਓ। ਜਦੋਂ ਦਿਸਣ ਡਿਆ ਵੀ ਕੈਮਰਿਆਂ ਦੀ ਕੋਈ ਕੈਮਰੇ ਦੀ ਲੋੜ ਹੀ ਨਹੀਂ, ਗੱਡੀ ਦਾ ਐਕਸੀਡੈਂਟ ਹੋਇਆ, ਸਾਹਮਣੇ ਵੱਜੀ ਹੋਈ ਹੈ, ਉਹਨੇ ਉੱਥੋਂ ਪਾਣੀ ਪੀਤਾ, ਦੂਜੇ ਸਾਈਡ ਲੈ ਕੇ ਨਹੀਂ ਗਿਆ ਹੈਗਾ ਗੱਡੀ ਨੂੰ, ਇੱਧਰ ਹੀ ਗੱਡੀ ਦੱਬ ਕੇ ਲਿਆਉਣ ਡਿਆ ਸੀ। ਅਮਲੀ ਬੰਦਾ ਸੀਗਾ ਕੋਈ, ਇਹ ਸਿੱਧੀ ਉੱਤੇ ਟੱਕਰ ਮਾਰੀ।
ਟਿੱਪਰ ਦੀ ਸੀਗੀ?
ਬਿਲਕੁਲ ਟਿੱਪਰ ਟਿੱਪਰ ਦੀ ਗਲਤੀ।
ਦੀ ਗਲਤੀ, ਟਿੱਪਰ ਦੀ ਗਲਤੀ ਬਿਲਕੁਲ।
ਦੁੱਲਾ ਸ਼ਾਮੀ ਪੀਰ ਤੋਂ ਰੋਂਗ ਸਾਈਡ ਤੇ ਲਗਾ ਹੁੰਦਾ ਸੀ।
ਹਾਂਜੀ, ਉੱਥੋਂ ਇੱਕ ਕਿਲੋਮੀਟਰ ਤੇ ਇਹ ਸਾਈਡ ਤੇ ਆਉਂਦਾ ਪਿਆ ਸੀ, ਪਾਣੀ ਪੀ ਕੇ ਉੱਥੋਂ ਚੱਲਿਆ। ਹਾਂ,
ਟਿੱਪਰ ਰੋਂਗ ਸਾਈਡ ਸੀ।
ਟਿੱਪਰ ਰੋਂਗ ਸਾਈਡ ਸੀ,
ਅੱਧੇ ਕਿਲੋਮੀਟਰ ਤੋਂ ਰੋਂਗ ਸਾਈਡ ਤੇ ਆ ਰਿਹਾ ਸੀ ਪਾਣੀ ਪੀ ਕੇ, ਉਹਨੇ ਪਰਲੀ ਸਾਈਡ ਚਾੜ ਹੀ ਨਹੀਂ ਹੈਗਾ।
ਕਰਨਗੇ ਕੀ? ਡਰਾਈਵਰ ਹੈ ਹੀ ਅਮਲੀ ਨੇ, ਅਮਲ ਖਾ ਕੇ ਚਲਾਉਂਦੇ ਨੇ। ਆ ਬੱਚਿਆਂ ਦੀ ਜਾਨ ਡਰਾ- ਅ, ਟੈ- ਟਿੱਪਰ ਨੇ ਲਈ ਏ।
ਛੇ ਬੱਚਿਆਂ ਦੀ ਮੌਤ ਹੋ ਗਈ ਜੀ
ਟਿੱਪਰ ਦੀ। ਹਜ਼ਾਰ ਟਿੱਪਰ ਲੰਘਦਾ ਇੱਥੋਂ, ਟਿੱਪਰਾਂ ਨੇ ਮਾਰੇ ਨੇ ਬੱਚੇ।
ਜਿਹੜੇ ਬੱਚੇ ਭੇਜੇ ਨੇ ਉਹ ਵੀ ਸੀਰੀਅਸ
ਹਜੇ ਬਾਕੀਆਂ ਦਾ ਪਤਾ ਕੋਈ ਨਹੀਂ।
ਛੇ ਪਲੱਸ ਇੱਕ ਡਰਾਈਵਰ ਵੀ ਹੈ ਜਿਹੜਾ, ਉਹਦੀ ਵੀ ਮੌਤ ਹੋ
ਜਿਹੜੇ ਵੀਰੇ ਅਸੀਂ ਭੇਜੇ ਨੇ ਪਟਿਆਲੇ, ਉਹ ਵੀ ਸੀਰੀਅਸ ਨੇ।
ਹਾਂ, ਛੇ ਮੌਕੇ
ਜੋ ਪਟਿਆਲੇ ਦੇ ਅਸੀਂ ਲੱਦ ਕੇ ਭੇਜੇ ਨੇ ਨਾ, ਐਂਬੂਲੈਂਸ ਵੀ ਅੱਧੇ ਪੌਣੇ ਘੰਟੇ ਤੱਕ ਨਹੀਂ ਆਈ। ਇੱਕ ਵੀਰ ਦਾ ਤਰਲਾ ਮਾਰ ਕੇ ਉਹਦੀ ਗੱਡੀ 'ਚ ਘੱਲੇ ਨੇ, ਨਾਲ ਟੋਲ ਟੈਕਸ ਤੋਂ ਮੈਡਮ ਗਏ ਨੇ ਪੁਲਿਸ ਵਾਲੇ ਜਿਹੜੇ ਪਟਿਆਲੇ ਗਏ ਨੇ, ਉਸ ਤੋਂ ਬਾਅਦ ਐਂਬੂਲੈਂਸ ਪਹੁੰਚੀ।
ਦੋ ਬੱਚੇ ਤਾਂ ਅਸੀਂ ਵੱਢ ਕੇ ਕੱਢਿਆ ਗੱਡੀ ਜੇਸੀਬੀ ਨਾਲ, ਬੱਚੇ ਕੱਢ ਕੇ ਕੱਢਿਆ ਡਰਾਈਵਰ ਦੇ, ਜੇਸੀਬੀ ਨਾਲ ਪਾੜਿਆ ਜੀ, ਉਹ ਬੜੇ ਔਖੇ ਕੱਢੇ ਆ ਬੱਚੇ ਦੋ
ਕੱਢਿਆ ਜੇਸੀਬੀ ਨਾਲ, ਇਹਨਾਂ ਦੇ ਵਿੱਚੋਂ ਦੋ ਬੱਚਿਆਂ ਦੇ ਸਿਰ ਵੀ ਨਹੀਂ ਸਨ।
ਗਰਦਨ ਵੀ ਕੋਈ ਨਹੀਂ ਸੀ ਦੋ ਬੱਚਿਆਂ ਦੀ, ਗਰਦਨ ਲੈ ਚੁੱਕੀ ਸੀ ਦੋ ਬੱਚਿਆਂ ਦੀ।
ਗਰਦਨ ਲੈ ਗਈ ਸੀ।
ਆ ਇੱਥੇ ਹੀ ਸਨ ਆਪਣੇ ਭਰਾ।
ਸੋ ਬਿਲਕੁਲ ਅ, ਇਸ ਤੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਕਿਸ ਕਦਰ ਅ, ਜਿਹੜੇ ਟਿੱਪਰ ਨੇ ਅ, ਉਹ ਸੜਕਾਂ ਤੇ ਚੱਲਦੇ ਨੇ ਇਲੀਗਲ ਤਰੀਕੇ ਦੇ ਨਾਲ। ਸ਼ਾਇਦ ਅ, ਇਹੀ ਦਿਨ ਜਿਹੜਾ ਹੈਗਾ ਇਸ ਦਾ ਅ, ਇੰਤਜ਼ਾਰ ਜਿਹੜਾ ਹੈਗਾ ਪ੍ਰਸ਼ਾਸਨ ਕਰ ਰਿਹਾ ਸੀਗਾ। ਤਾਂ ਅ, ਟਿੱਪਰ ਤੁਹਾਡੇ ਨਾਲ ਵੀ ਅ, ਟਿੱਪਰ ਦੀ ਵੀ ਅ, ਜਿਹੜੀ ਤਸਵੀਰਾਂ ਨੇ ਤੁਹਾਡੇ ਨਾਲ ਅ, ਸਾਂਝੀਆਂ ਕਰ ਲੈਂਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਪੀ ਬੀ ਗਿਆਰਾਂ ਸੀ ਜ਼ੈਡ ਛੇ ਤਿੰਨ ਤਿੰਨ ਛੇ ਤਾਂ ਇਹ ਟਿੱਪਰ ਸੀਗਾ। ਕਿਹਾ ਜਾ ਰਿਹਾ ਕਿ ਇਹ ਟਿੱਪਰ ਜਿਹੜਾ ਹੈਗਾ ਰੋਂਗ ਸਾਈਡ ਆ ਰਿਹਾ ਸੀ, ਤਾਂ ਅ, ਸਾਹਮਣੇੋਂ ਜਿਹੜੀ ਅ, ਸਕੂਲੀ ਵੈਨ ਆ ਰਹੀ ਸੀਗੀ, ਇਨੋਵਾ ਕਾਰ ਆ ਰਹੀ ਸੀ, ਤਾਂ ਉਹ ਇਸ ਦੇ ਨਾਲ ਟਕਰਾਈ ਆ। ਤਾਂ ਇੱਕ ਵੱਡਾ ਸਵਾਲ ਪ੍ਰਸ਼ਾਸਨ ਤੇ ਖੜਾ ਹੁੰਦਾ ਹੈ, ਮਾਈਨਿੰਗ ਡਿਪਾਰਟਮੈਂਟ ਤੇ ਖੜਾ ਹੁੰਦਾ ਹੈ। ਤਾਂ ਅ, ਅਸੀਂ ਤੁਹਾਨੂੰ ਦੱਸ ਦਿੰਨੇ ਆ ਕਿ ਬੀਤੇ ਦਿਨੀ ਅਸੀਂ ਖੁਦ ਅ, ਅਸੀਂ ਖੁਦ ਜਿਹੜਾ ਅ, ਹੈਗਾ ਮਾਈਨਿੰਗ ਦੇ ਐਕਸ਼ਨ ਦੇ ਕੋਲ ਗਏ ਸੀ, ਪ੍ਰਥਮ ਗੰਭੀਰ ਦੇ ਕੋਲ ਅਸੀਂ ਖੁਦ ਗਏ ਸੀ। ਅਸੀਂ ਉਹਨਾਂ ਦੇ ਨਾਲ ਗੱਲ ਕੀਤੀ ਸੀ ਕਿ ਇਨਲੀਗਲ ਤਰੀਕੇ ਦੇ ਨਾਲ ਟਿੱਪਰ ਚੱਲ ਰਹੇ ਨੇ, ਪਰ ਇਸ ਤੇ ਕੋਈ ਕਾਰਵਾਈ ਤੁਹਾਡਾ ਡਿਪਾਰਟਮੈਂਟ ਹੈਗਾ ਨਹੀਂ ਕਰ ਰਿਹਾ। ਤਾਂ ਐਕਸ਼ਨ ਸਾਹਿਬ ਸਿੱਧੇ ਤੌਰ ਤੇ ਕਹਿ ਰਹੇ ਸੀ ਕਿ ਤੁਸੀਂ ਲਿਖਤੀ ਕੰਪਲੇਂਟ ਦੇ ਦਿਓ। ਤਾਂ ਇਹ ਵੀ ਇੱਕ ਵੱਡਾ ਸਵਾਲ ਹੈ ਕਿ ਐਕਸ਼ਨ ਸਾਹਿਬ ਇਸ ਐਕਸੀਡੈਂਟ ਦਾ ਇੰਤਜ਼ਾਰ ਕਰ ਰਹੇ ਸੀ, ਇਸ ਦਿਨ ਦਾ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਜਿਹੜੇ ਇਹ ਟਿੱਪਰ ਨੇ ਇਹ ਸਕੂਲੀ ਬੱਚਿਆਂ ਨੂੰ ਅ, ਜਿਹੜਾ ਹੈਗਾ ਆਪਣੇ ਵਿੱਚ ਅ, ਜਿਹੜਾ ਹੈਗਾ ਜਿਸ ਤਰੀਕੇ ਦੇ ਨਾਲ ਐਕਸੀਡੈਂਟ ਹੋਇਆ, ਕਿ ਉਹ ਇਸ ਅ, ਇਸ ਦਾ ਇੰਤਜ਼ਾਰ ਕਰ ਰਹੇ ਸੀ ਕਿ ਓਵਰਲੋਡ ਟਿੱਪਰ ਕਦੋਂ ਜਿਹੜੇ ਹੈਗੇ ਐਕਸੀਡੈਂਟ ਕਰਨ। ਤਾਂ ਅ, ਇਹ ਵੀ ਇੱਕ ਵੱਡਾ ਸਵਾਲ ਮਾਈਨਿੰਗ ਡਿਪਾਰਟਮੈਂਟ ਤੇ ਸ਼ੁਰੂ ਹੁੰਦਾ ਹੈ, ਅ, ਖੜਾ ਹੁੰਦਾ ਕਿ ਧੜੱਲੇ ਨਾਲ ਜਿਸ ਤਰੀਕੇ ਦੇ ਨਾਲ ਇਨਲੀਗਲ ਮਾਈਨਿੰਗ ਚੱਲ ਰਹੀ ਹੈ, ਇਨਲੀਗਲ ਤਰੀਕੇ ਦੇ ਨਾਲ ਟਿੱਪਰ ਚੱਲ ਰਹੇ ਨੇ, ਤਾਂ ਅ, ਵੱਡਾ ਸਵਾਲ ਮਾਈਨਿੰਗ ਡਿਪਾਰਟਮੈਂਟ ਤੇ ਵੀ ਹੁੰਦਾ ਹੈ, ਖਾਸ ਕਰਕੇ ਉਹਨਾਂ ਅਫਸਰਾਂ ਤੇ ਹੁੰਦਾ ਹੈ ਜਿਹੜੇ ਅੱਖਾਂ ਬੰਦ ਕਰਕੇ ਅ, ਆਪਣੇ ਡਿਪਾਰਟਮੈਂਟ ਦੇ ਵਿੱਚ ਬੈਠੇ ਹੋਏ ਨੇ। ਖਾਸ ਕਰਕੇ ਮਾਈਨਿੰਗ ਡਿਪਾਰਟਮੈਂਟ ਦੇ ਐਕਸ਼ਨ ਜਿਹੜੇ ਖੁਦ ਅ, ਜਦੋਂ ਅਸੀਂ ਉਹਨਾਂ ਦੇ ਕੋਲ ਪਹੁੰਚੇ ਸੀਗੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਸੀ ਕਿ ਭਾਈ ਇਨਲੀਗਲ ਤਰੀਕੇ ਨਾਲ ਟਿੱਪਰ ਚੱਲ ਰਹੇ ਨੇ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਤੁਸੀਂ ਲਿਖਤੀ ਕੰਪਲੇਂਟ ਦੇ ਦਿਓ। ਤੇ ਪਟਿਆਲੇ ਦੇ ਵਿੱਚ ਜਿਵੇਂ ਲੋਕਾਂ ਨੇ ਦੱਸਿਆ ਹਜ਼ਾਰ ਦੇ ਕਰੀਬ ਇਨਲੀਗਲ ਟਿੱਪਰ ਚੱਲਦਾ ਹੈ, ਪਰ ਐਕਸ਼ਨ ਸਾਹਿਬ ਨੂੰ ਇਹ ਟਿੱਪਰ ਨਜ਼ਰ ਨਹੀਂ ਆਉਂਦੇ। ਹੁਣ ਇਸ ਤੋਂ ਸਿੱਧਾ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕੋਈ ਮਿਲੀ ਭੁਗਤ ਦੇ ਨਾਲ ਟਿੱਪਰ ਚੱਲ ਰਹੇ ਨੇ ਜਾਂ ਐਕਸ਼ਨ ਸਾਹਿਬ ਜਿਹੜੇ ਨੇ ਵਾਕਈ ਅੱਖਾਂ ਬੰਦ ਕਰੀ ਡਿਪਾਰਟਮੈਂਟ 'ਚ ਬੈਠੇ ਨੇ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜੇ ਬੱਚੇ ਨੇ, ਛੇ ਬੱਚਿਆਂ ਦੀ ਮੌਤ ਹੋਈ ਹੈ ਐਕਸੀਡੈਂਟ ਦੇ ਵਿੱਚ, ਛੇ ਬੱਚਿਆਂ ਦੇ ਅ, ਮੌਤ ਹੋਣ ਦੇ ਨਾਲ ਛੇ ਘਰਾਂ ਦੇ ਜਿਹੜੇ ਚੂਲੇ ਨੇ ਉਹ ਬੁੱਝ ਚੁੱਕੇ ਨੇ। ਇਸ ਦਾ ਜ਼ਿੰਮੇਵਾਰ ਕੌਣ ਹੈ? ਕਿਉਂਕਿ ਮੌਕੇ ਤੇ ਡਰਾਈਵਰ ਜਿਹੜਾ ਹੈਗਾ ਉਹ ਭੱਜ ਚੁੱਕਿਆ ਹੈ। ਪਰ ਅ, ਜਿਸ ਤਰੀਕੇ ਦੇ ਨਾਲ ਮਾਈਨਿੰਗ ਡਿਪਾਰਟਮੈਂਟ ਸੁੱਤਾ ਹੋਇਆ, ਮਾਈਨਿੰਗ ਡਿਪਾਰਟਮੈਂਟ ਵੱਲੋਂ ਜਿਸ ਤਰੀਕੇ ਦੇ ਨਾਲ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਤਾਂ ਇਹ ਵੀ ਇੱਕ ਵੱਡਾ ਸਵਾਲ ਹੈ। ਧੜੱਲੇ ਨਾਲ ਅ, ਇਸ ਤਰੀਕੇ ਦੇ ਨਾਲ ਜਿਹੜੇ ਟਿੱਪਰ ਨੇ ਅ, ਉਹ ਪਟਿਆਲੇ ਚੱਲ ਰਹੇ ਨੇ, ਸਮਾਣੇ ਤੋਂ ਪਟਿਆਲਾ ਹੋ ਕੇ ਟਿੱਪਰ ਅੱਗੇ ਜਾਂਦੇ ਨੇ, ਓਵਰਲੋਡ ਵੀ ਹੁੰਦੇ ਨੇ ਤੇ ਕਈ ਐਕਸੀਡੈਂਟ ਹੁੰਦੇ ਨੇ। ਪਰ ਅੱਜ ਜਿਹੜਾ ਹੈਗਾ ਇੱਕ ਭਿਆਨਕ ਐਕਸੀਡੈਂਟ ਹੋਇਆ, ਰੋਂਗ ਸਾਈਡ ਇਹ ਟਿੱਪਰ ਸੀਗਾ, ਸਕੂਲ ਵੈਨ ਆਈ, ਸਕੂਲ ਵੈਨ ਦੇ ਵਿੱਚ ਵੱਜਿਆ, ਛੇ ਬੱਚਿਆਂ ਦੀ ਮੌਤ ਹੋ ਚੁੱਕੀ ਆ, ਇੱਕ ਡਰਾਈਵਰ ਵੀ ਜਿਹੜਾ ਹੈਗਾ ਅ, ਇਸ ਦੇ ਵਿੱਚ ਮਾਰਿਆ ਗਿਆ। ਤਾਂ ਇਸ ਤੋਂ ਵੱਡਾ ਹਾਦਸਾ ਜਿਹੜਾ ਹੈਗਾ ਕੀ ਹੋ ਸਕਦਾ? ਕਿਉਂਕਿ ਅ, ਜਿਹੜੇ ਟਿੱਪਰ ਨੇ, ਖਾਸ ਕਰਕੇ ਓਵਰਲੋਡ ਟਿੱਪਰ ਨੇ ਜਿਹੜੇ ਮਿੱਟੀ ਲੈ ਕੇ ਆਉਂਦੇ ਨੇ, ਇਸ ਦੇ ਉੱਤੇ ਕੋਈ ਨਕੇਲ ਜਿਹੜੀ ਹੈ ਉਹ ਨਹੀਂ ਪਾਈ ਜਾਂਦੀ। ਤਾਂ ਅ, ਇੱਥੇ ਬਜ਼ੁਰਗ ਨੇ। ਬਾਪੂ ਜੀ, ਟਿੱਪਰਾਂ ਨੂੰ ਕਿਵੇਂ ਵੇਖਦੇ ਹੋ? ਜਿਹੜਾ ਹਾਦਸਾ ਹੋਇਆ ਟਿੱਪਰ ਕਰਕੇ ਹੋ ਗਿਆ?
ਟਿੱਪਰਾਂ ਦੀ ਗਲਤੀ ਹੈ, ਦੇਖੋ ਛੇ ਘਰ ਪੱਟੇ ਗਏ ਜੀ, ਪਰ ਮੈਂ ਦੱਸ ਨਹੀਂ ਸਕਦਾ।
ਇਹ ਦਿੰਦੇ ਹੀ ਨਹੀਂ ਕਿਸੇ ਨੂੰ, ਅੰਨੇ ਲੋਡ ਚਲਾਈ ਜਾਂਦੇ ਨੇ ਬਿਨਾਂ ਸਪੀਡ ਤੋਂ ਹੀ। ਅਸੀਂ ਤਾਂ ਸੁਣ ਕੇ ਹੁਣ ਹੈਰਾਨ ਹੋ ਗਏ ਆ।
ਬਾਪੂ ਜੀ, ਕਿਵੇਂ ਦੇਖਦੇ ਹੋ, ਛੇ ਬੱਚਿਆਂ ਦੀ ਮੌਤ ਹੋ ਚੁੱਕੀ ਹੈ, ਇੱਕ ਡਰਾਈਵਰ ਦੀ ਮੌਤ?
ਮੇਰਾ ਪੋਤਰਾ ਪੰਜ ਮਿੰਟ ਇੱਥੋਂ ਪਹਿਲੋਂ ਲੰਘ ਕੇ ਗਿਆ। ਇਹ ਸਾਡੇ ਹੀ ਪੁੱਤਰ ਨੇ ਜਿਹੜੇ ਆ ਅੱਜ ਮਰੇ ਨੇ। ਮੈਂ ਤਾਂ ਜਾ ਕੇ ਗੱਡੀ ਖਿਲਾਰੀ, ਉਸੇ ਵੇਲੇ ਮੈਨੂੰ ਪਤਾ ਲੱਗ ਗਿਆ, ਮੈਂ ਉਸੇ ਵੇਲੇ ਭੱਜਾ ਹਾਂ। ਬਹੁਤ ਦੁੱਖ।
ਮਾਈਨਿੰਗ ਡਿਪਾਰਟਮੈਂਟ ਵੀ ਸੁੱਤਾ ਹੋਇਆ, ਕਿਉਂਕਿ ਉਹਨਾਂ ਦੀ ਨਿਗਾਹ ਦੇ ਵਿੱਚ ਹੀ ਇਹ ਟਿੱਪਰ ਚੱਲ ਰਿਹਾ।
ਸਾਰਾ ਕੁਝ ਰਲ ਮਿਲ ਕੇ ਚੱਲਦਾ ਪਿਆ, ਕਿਸੇ ਦਾ ਕੋਈ ਦੋਸ਼ ਨਹੀਂ। ਮੈਨਿੰਗ ਵਾਲਿਆਂ ਨੂੰ ਨਹੀਂ ਪਤਾ ਵੀ ਇਹ ਓਵਰਲੋਡ ਚੱਲਦੇ ਨੇ। ਕੱਲ ਵੀ ਚਾਰ ਪੰਜ ਟਿੱਪਰ ਇੱਥੇ ਖਿਲਾਰੇ ਸਨ, ਪੁਲਿਸ ਵਾਲਿਆਂ ਖਿਲਾਰ ਕੇ ਛੱਡ ਛੱਡੇ ਨੇ। ਸਾਰਾ ਰਲੀ ਮਿਲੀ ਨਾਲ ਚੱਲਦਾ ਪਿਆ।
ਰੇਤਾ ਬਹੁਤ ਪੈਂਦਾ ਜੀ, ਜਿਹੜਾ ਹੁਣ ਮੋਟਰਸਾਈਕਲ ਤੇ ਬੰਦਾ ਜਾਂਦਾ ਜੀ, ਕੋਈ ਜਾਲ ਹੀ ਨਹੀਂ ਦਿੰਦਾ, ਸਾਰਾ ਉੜ ਉੜ ਅੱਖਾਂ 'ਚ ਪੈਂਦਾ ਜੀ। ਸਾਹਮਣਾ ਅੱਖਾਂ, ਹੁਣ ਸਿਆਣਾ ਬੰਦਾ ਕਿੱਧਰ ਨੂੰ ਜਾਊਗਾ ਜੀ? ਉਹ ਬਹੁਤ ਖਰਾਬ, ਇੱਕ ਬਹੁਤ ਹੀ ਤੇਜ਼ ਵਾਲਾ ਚੱਲਦੇ ਨੇ ਜੀ। ਇਹ ਤਾਂ ਸਰਕਾਰ ਨੇ ਜੀ ਲੈ ਲੈ ਪੈਸੇ, ਦੇਖੋ ਕਿੱਥੋਂ ਮਿੱਟੀ ਕਿੱਧਰ ਨੂੰ ਤ- ਤੋਰੀ ਆ ਜੀ, ਕੋਈ ਨਹੀਂ ਪੁੱਛਦਾ ਜੀ। ਹੁਣ ਨਫਾ ਨੁਕਸਾਨ ਹੋ ਗਿਆ, ਟਿੱਪਰ ਚਾਰ ਦਿਨਾਂ ਨੂੰ ਛੁੱਟ ਜਾਣਾ। ਜਿਹਦੇ ਅੱਜ ਬੱਚੇ ਮਰ ਗਏ, ਦੁਬਾਰੇ ਕਿੱਥੋਂ ਆਉਣਗੇ ਉਹ? ਕੱਲੇ ਕੱਲੇ ਬੱਚੇ ਹੁੰਦੇ ਨੇ ਜੀ, ਜਿਹਦਾ ਅੱਜ ਨੁਕਸਾਨ ਹੋ ਗਿਆ, ਹੁਣ ਉਹ ਤਾਂ ਉਹਦਾ ਉਹਦਾ ਘਰ ਉਜੜ ਗਿਆ ਜੀ। ਹਾਂ ਜੀ।
ਬਹੁਤ ਕੰਮ ਮਾੜਾ ਦੁਰਘਟਨਾ ਹੋਈ। ਜਿਹੜੇ ਬੱਚੇ ਵੇਖੋ, ਮਾਪੇ ਕਿਵੇਂ ਬੱਚੇ ਤਿਆਰ ਕਰਦਾ, ਉਹਨਾਂ ਮਾਵਾਂ ਨੇ ਕੀ ਸੋਚਣਾ ਆਪਣੇ ਬੱਚੇ ਘਰੋਂ ਤਿਆਰ ਕਰਨ ਲੱਗੇ ਵੀ ਸਾਡੇ ਬੱਚੇ ਅੱਜ ਸ਼ਾਮ ਨੂੰ ਘਰੋਂ ਆਣਗੇ ਜਾਂ ਨਹੀਂ ਆਣਗੇ। ਇਹ ਸਭ ਟਿੱਪਰ ਵਾਲੇ ਬਹੁਤ ਗਲਤ ਚਲਾਉਂਦੇ ਨੇ ਜੀ, ਇਹਨਾਂ ਤੇ ਸਕੰਜਾ ਕੱਸਿਆ ਜਾਵੇ ਨਾ ਸਰਕਾਰ ਦਾ, ਬਹੁਤ ਚੰਗੀ ਗੱਲ ਹੈ। ਟਿੱਪਰ ਵਾਲੇ ਨਹੀਂ ਸਪੀਡ ਨਾਲ ਜਾਂਦੇ, ਕੋਈ ਪੱਲੀ ਨਹੀਂ ਪਾਉਂਦੇ, ਉੱਤੇ ਮਿੱਟੀ ਕੱਟਾ ਲੋਕਾਂ ਦੇ ਖਾਈ। ਦੱਸੋ ਉਹਨਾਂ ਮਾਵਾਂ ਦਾ ਕੀ ਕਸੂਰ ਹੈ ਜਿਹਨਾਂ ਬੱਚੇ ਆਪਦੇ ਅੱਜ ਗਵਾ ਬੈਠੇ ਨੇ?
ਸੋ ਬਿਲਕੁਲ ਛੇ ਬੱਚਿਆਂ ਦੀ ਜਿਹੜੀ ਆ ਮੌਤ ਹੋ ਚੁੱਕੀ ਆ, ਇੱਕ ਡਰਾਈਵਰ ਦੀ ਵੀ ਜਿਹੜੀ ਆ ਇਸ ਹਾਦਸੇ ਦੇ ਵਿੱਚ ਅ, ਮੌਤ ਹੋ ਚੁੱਕੀ ਆ। ਤਾਂ ਅ, ਇੱਕ ਵਾਰ ਫਿਰ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਤਸਵੀਰਾਂ ਤੁਹਾਨੂੰ ਅ, ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਆ। ਟਿੱਪਰ ਦੀਆਂ ਇਹ ਤਸਵੀਰਾਂ ਨੇ। ਤਾਂ ਅ, ਟਿੱਪਰ ਦੇ ਜਿਹੜੇ ਨੇ ਅਗਲੇ ਟਾਇਰ ਅ, ਜਿਹੜੇ ਨੇ ਉਹ ਨਿਕਲ ਚੁੱਕੇ ਨੇ। ਆ ਪਿੱਛੇ ਦੇਖ ਸਕਦੇ ਹੋ, ਅਗਲਾ ਟਾਇਰ ਆ ਕੇ ਅ, ਪਿੱਛੇ ਫਸ ਚੁੱਕਿਆ। ਤਾਂ ਅ, ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ, ਜੇਕਰ ਲੋਕਾਂ ਦੀ ਮੰਨੀਏ ਤਾਂ ਓਵਰ ਸਪੀਡ ਤੇ ਟਿੱਪਰ ਸੀਗਾ। ਓਵਰ ਸਪੀਡ ਤੇ ਹੋਣ ਕਰਕੇ ਅ, ਜਿਹੜਾ ਹਾਦਸਾ ਹੋਇਆ, ਓਵਰਲੋਡ ਹੈ ਟ੍ਰਿਪਰ ਟਿੱਪਰ ਤੇ ਨਾਲ ਹੀ ਅ, ਜਿਹੜੀ ਰਫ਼ਤਾਰ ਤੇਜ਼ ਹੋਣ ਕਰਕੇ ਤੁਸੀਂ ਦੇਖ ਸਕਦੇ ਹੋ ਜਿਹੜੀ ਅ, ਗੱਡੀ ਹੈਗੀ ਹੈ ਉਹ ਇਸ ਟਿੱਪਰ ਦਾ ਅ, ਸ਼ਿਕਾਰ ਹੋਈ ਹੈ। ਤਾਂ ਛੇ ਘਰਾਂ ਦੇ ਜਿਹੜੇ ਨੇ ਚੂਲੇ ਬੁਝ ਚੁੱਕੇ ਨੇ। ਇੱਕ ਵੱਡੀ ਘਟਨਾ ਵਾਪਰੀ ਹੈ, ਇੱਕ ਵੱਡਾ ਹਾਦਸਾ ਵਾਪਰਿਆ ਹੈ। ਸਿਰਫ ਤੇ ਸਿਰਫ
ਛੇ ਬੱਚੇ, ਇੱਕ ਡਰਾਈਵਰ, ਇਹ ਸੱਤਾਂ ਦੇ ਹੋਏ ਨੇ, ਸੱਤ ਵਜੇ ਪੂਰੇ ਹੋਏ ਨੇ, ਛੇ ਬੱਚੇ, ਸੱਤਵਾਂ ਡਰਾਈਵਰ।
ਤੇ ਸਿੱਧੇ ਤੌਰ ਤੇ ਅ, ਇਸ ਦਾ ਕਸੂਰਵਾਰ ਜਿਹੜਾ ਹੈਗਾ ਉਹ ਟਿੱਪਰ ਹੈ। ਜਿਹੜੇ ਅ, ਉੱਪਰ ਤੁਹਾਨੂੰ ਦਿਖਾ ਦਿੰਦੇ ਆ, ਤਰਪਾਲ ਪਈ ਹੋਈ ਹੈ ਤੇ ਇਸ ਦੇ ਵਿੱਚ ਜਿਹੜੀ ਮਿੱਟੀ ਹੈ ਉਹ ਲੋਡ ਕੀਤੀ ਹੋਈ ਹੈ ਇਲੀਗਲ ਤਰੀਕੇ ਦੇ ਨਾਲ। ਅ, ਜਿਵੇਂ ਮਾਈਨਿੰਗ ਚੱਲਦੀ ਹੈ, ਅ, ਉਸ ਮਾਈਨਿੰਗ ਕਰਕੇ ਅ, ਜਿਹੜੇ ਇਹ ਟਿੱਪਰ ਨੇ ਉਹ ਧੜੱਲੇ ਨਾਲ।
ਚੱਲਦੇ ਨੇ। ਤਾਂ ਇਸ ਹਾਦਸੇ ਤੋਂ ਸਿੱਧੇ ਤੌਰ ਤੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਪ੍ਰਸ਼ਾਸਨ ਜਿਹੜਾ ਹੈਗਾ ਅੱਖਾਂ ਬੰਦ ਕਰਕੇ ਬੈਠਾ ਹੋਇਆ ਹੈ, ਖਾਸ ਕਰਕੇ ਮਾਈਨਿੰਗ ਡਿਪਾਰਟਮੈਂਟ। ਇਸ ਦਿਨ ਦਾ ਇੰਤਜ਼ਾਰ ਜਿਹੜਾ ਹੈਗਾ ਮਾਈਨਿੰਗ ਡਿਪਾਰਟਮੈਂਟ ਕਰ ਰਿਹਾ ਸੀ, ਐਕਸ਼ਨ ਸਾਹਿਬ ਕਰ ਰਹੇ ਸੀ, ਕਿਉਂਕਿ ਤੁਹਾਨੂੰ ਦੱਸਿਆ ਕਿ ਅਸੀਂ ਖੁਦ ਜਿਹੜਾ ਹੈਗਾ ਮਾਈਨਿੰਗ ਡਿਪਾਰਟਮੈਂਟ ਦੇ ਐਕਸ਼ਨ ਨੂੰ ਮਿਲੇ ਸੀਗੇ, ਤਾਂ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਸੀ ਕਿ ਮੈਨੂੰ ਨਹੀਂ ਪਤਾ ਕਿ ਇਨਲੀਗਲ ਟਿੱਪਰ ਚੱਲ ਰਹੇ ਨੇ, ਤੁਸੀਂ ਤਾਂ ਲਿਖਤੀ ਕੰਪਲੇਂਟ ਕਰ ਦਿਓ, ਅਸੀਂ ਉਸ ਤੇ ਕਾਰਵਾਈ ਕਰਾਂਗੇ। ਗੌਰਵ ਜੀ ਸਾਡੇ ਨਾਲ ਨੇ। ਸੰਧੂ ਸਾਹਿਬ, ਕਿਵੇਂ ਵੇਖ ਰਹੇ ਹੋ ਇਨਲੀਗਲ ਤਰੀਕੇ ਨਾਲ ਜਿਵੇਂ ਟਿੱਪਰ ਚੱਲਦੇ ਨੇ, ਧੜੱਲੇ ਨਾਲ ਪਟਿਆਲਾ ਹੋ ਕੇ ਅਗਲੇ ਜ਼ਿਲ੍ਹਿਆਂ 'ਚ ਜਾ ਰਹੇ ਨੇ, ਨਾ ਤਾਂ ਪ੍ਰਸ਼ਾਸਨ ਇਸ ਵੱਲ ਧਿਆਨ ਦੇ ਰਿਹਾ, ਨਾ ਮਾਈਨਿੰਗ ਡਿਪਾਰਟਮੈਂਟ, ਨਾ ਹੀ ਸਰਕਾਰ?
ਦੇਖੋ, ਜਦੋਂ ਸਰਕਾਰ ਦੇ ਆਪਣੇ ਨੁਮਾਇੰਦਿਆਂ ਦੇ ਟਿੱਪਰ ਚੱਲਣਗੇ, ਜਿਹੜੀ ਸਰਕਾਰ ਮਾਈਨਿੰਗ, ਜਿਹੜੀ ਨਜਾਇਜ਼ ਮਾਈਨਿੰਗ ਰੋਕਣ ਦੇ ਵੱਡੇ ਵੱਡੇ ਦਾਅਵੇ ਕਰਦੀ ਸੀ, ਜਦੋਂ ਉਹ ਆਪ ਹੀ ਇਹਦੇ ਵਿੱਚ ਇਨਵੋਲਵ ਹੋ ਜਾਏਗੀ ਤਾਂ ਉਦੋਂ ਫਿਰ ਇਹੀ ਹਾਲ ਹੋਣਾ ਹੈ। ਕਿਸੇ ਦੀ ਪੁੱਛਗਿੱਛ ਨਹੀਂ। ਜੋ ਹਾਲ ਅੱਜ ਕੱਲ੍ਹ ਪੰਜਾਬ ਦੇ ਚੱਲ ਰਹੇ ਨੇ, ਇਹ ਤਾਂ ਦੇ ਅਜੇ ਪਿਛਲੇ ਦਿਨ ਇੱਕ ਦੋ ਹਸਬੈਂਡ ਵਾਈਫ ਉਹਨਾਂ ਦੀ ਗੱਡੀ ਦਰੜੀ ਗਈ ਹੈ। ਅੱਜ ਸਾਡੇ ਸਮਾਣੇ ਦੇ ਮਾਸੂਮ ਬੱਚੇ, ਮਤਲਬ ਮੈਂ ਤਾਂ ਕੁਦਰਤੀ ਨਿਕਲ ਰਿਹਾ ਸੀ, ਦੁੱਖ ਹੁੰਦਾ, ਦਿਲ ਨੂੰ ਦਰਦ ਹੁੰਦਾ। ਚਲੋ ਇਹਦੇ ਤੇ ਕੋਈ ਕਿਸੇ ਤਰ੍ਹਾਂ ਦੀ ਅਸੀਂ ਸਿਆਸਤ ਨਹੀਂ ਕਰਦੇ, ਪਰ ਲੋਕਾਂ ਨੂੰ ਬਾਹਰ ਆ ਕੇ ਬੋਲਣਾ ਪਏਗਾ। ਇੱਥੇ ਮੈਂ ਸੁਣ ਰਿਹਾ ਸੀ ਵੀ ਕੋਈ ਵੀ ਪੁਲਿਸ ਦਾ ਬੰਦਾ ਨਹੀਂ ਬੋਲ ਰਿਹਾ ਵੀ ਇਹ ਕਿਹਦੇ ਟਿੱਪਰ ਨੇ, ਕਿਸੇ ਨਾਮੀ ਵਿਅਕਤੀ ਦੇ ਟਿੱਪਰ ਨੇ। ਅਸੀਂ ਇਹਦੀ ਘੋਖ ਪੜਤਾਲ ਕਰਾਂਗੇ। ਮੈਂ ਹੁਣੇ ਨੰਬਰ ਨੋਟ ਕਰਕੇ ਅਸੀਂ ਆਨਲਾਈਨ ਚੈੱਕ ਕਰਦੇ ਹਾਂ, ਉਦੋਂ ਬਾਅਦ ਅਸੀਂ ਇਹਦੀ ਤਹਿ ਤੱਕ ਜਾਵਾਂਗੇ। ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ, ਜਿੱਥੇ ਕੋਈ ਇਸ ਤਰ੍ਹਾਂ ਦਾ ਨਜਾਇਜ਼ ਕੰਮ ਹੁੰਦਾ ਉੱਥੇ ਬੋਲੇ, ਉੱਥੇ ਸਾਨੂੰ ਬੋਲਣਾ ਚਾਹੀਦਾ। ਜੇ ਆਵਾਮ ਅੱਗੇ ਆ ਕੇ ਨਹੀਂ ਬੋਲੇਗਾ, ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਤਾਂ ਮਾਸੂਮ ਬੱਚੇ ਇਦਾਂ ਹੀ ਜਾਂਦੇ ਰਹਿਣਗੇ। ਸੋ ਬਹੁਤ ਦੁੱਖ ਦੀ ਗੱਲ ਹੈ। ਮੈਂ ਹੁਣੇ ਬੱਚਿਆਂ ਦੇ ਪੇਰੈਂਟਸ ਕੋਲ ਹੀ ਜਾ ਰਿਹਾ, ਮੈਂ ਤਾਂ ਕੁਦਰਤੀ ਨਿਕਲ ਰਿਹਾ ਸੀ ਤੇ ਇੱਥੇ ਪਤਾ ਲੱਗਾ ਵੀ ਸਾਡੇ ਸਮਾਣੇ ਦੇ ਸ਼ਹਿਰ ਦੇ ਚੰਗੇ ਕਰੀਮ, ਜਿੱਥੇ ਕਰੀਮ ਕਲੋਨੀ ਹੈ ਆਪਣੇ ਸੈਵਨ ਸਿਟੀ, ਉਹਨਾਂ ਦੇ ਸੱਤ ਅੱਠ ਮਾਸੂਮ ਬੱਚੇ, ਦੇਖੋ ਉਹਨਾਂ ਤੇ ਕੀ ਗੁਜ਼ਰੇਗੀ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂਗਾ। ਤੇ ਇਹ ਦਿਨ ਦਿਹਾੜੇ ਚੱਲ ਰਹੇ ਨੇ, ਇਹਨਾਂ ਦਾ ਕੋਈ ਟਾਈਮ ਪਾਬੰਦ ਹੋਣਾ ਚਾਹੀਦਾ ਹੈ।
ਰੋਂਗ ਸਾਈਡ ਵੀ ਸੀ ਟਿੱਪਰ।
ਬਿਲਕੁਲ ਟਾਈਮ ਦੀ ਪਾਬੰਦੀ ਹੋਣੀ ਚਾਹੀਦੀ ਹੈ। ਜੇ ਕੋਈ ਲੀਗਲ ਕੰਮ ਵੀ ਕਰ ਰਿਹਾ ਹੈ, ਹੈਵੀ ਗੱਡੀਆਂ ਦੀ ਟਾਈਮ ਦੀ ਪਾਬੰਦੀ ਹੋਣੀ ਚਾਹੀਦੀ ਹੈ ਵੀ ਰਾਤ ਬਰਾਤੇ ਚੱਲਣ। ਇਹਦਾ ਮਤਲਬ ਇਹ ਨਹੀਂ ਵੀ ਦੜ ਦੜ ਸੜਕਾਂ ਦੇ ਉੱਤੇ ਗਾਹ ਪਾਉਂਦੇ ਚੱਲਣ। ਸੋ ਇਹਦੀ ਘੋਖ ਪੜਤਾਲ ਹੋਣੀ ਚਾਹੀਦੀ ਹੈ। ਪਰ ਜਿਵੇਂ ਇੱਥੇ ਕੋਈ ਵੀ ਬੋਲ ਨਹੀਂ ਰਿਹਾ, ਉਸ ਤੋਂ ਇਹ ਪਤਾ ਲੱਗਦਾ ਵੀ ਕਿਸੇ ਚੰਗੇ ਵਿਅਕਤੀ ਦੇ ਟਿੱਪਰ ਹੈ ਜਿਹੜਾ ਕਿ ਲੋ ਪੁਲਿਸ ਪ੍ਰਸ਼ਾਸਨ ਵੀ ਬੋਲਣ ਤੋਂ ਡਰ ਰਿਹਾ।
ਸਰ, ਕੀ ਘਟਨਾ ਵਾਪਰੀ ਹੈਗੀ ਜਿਹੜੀ, ਕਿਹੜੇ ਪਿੰਡ ਹੋਈ?
ਇੱਕ ਨਾ ਬਹੁਤ ਦੁਖਾਵੀਂ ਘਟਨਾ ਇੱਕ ਵਾਪਰੀ ਹੈ। ਇਨੋਵਾ ਕਾਰ ਦੇ ਵਿੱਚ ਸੱਤ ਬੱਚੇ ਤੇ ਇੱਕ ਡਰਾਈਵਰ ਸੀਗਾ। ਹਾਲੇ ਤੱਕ ਦੇ ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਛੇ ਬੱਚਿਆਂ ਦੀ ਡੈਥ ਹੋ ਗਈ ਹੈ ਤੇ ਡਰਾਈਵਰ ਦੀ ਡੈਥ ਹੋ ਗਈ ਹੈ। ਸੱਤਵਾਂ ਬੱਚਾ ਜਿਹੜਾ ਉਹ ਐਮਰਜੈਂਸੀ 'ਚ ਹੈ। ਔਰ ਇਹ ਜਿਹੜੀ ਕੋਲੀਜਨ ਹੋਈ ਹੈ ਬਿਲਕੁਲ ਹੈਡ ਟੂ ਹੈਡ ਆ, ਟਿੱਪਰ ਖੜਾ, ਉਹ ਗੱਡੀ ਆ ਉੱਤੇ ਤੇ ਕਾਫੀ ਜ਼ਿਆਦਾ ਨੁਕਸਾਨ ਹੈ ਤੇ ਐਟ the spot ਉਹਨਾਂ ਦੀ ਡੈਥ ਹੋਈ ਹੈ।
ਸਰ, ਕਿਹੜੇ ਸਕੂਲ ਦੇ ਬੱਚੇ ਸੀਗੇ?
ਮੈਨੂੰ ਜੋ ਹਾਲੇ ਤੱਕ ਇੱਥੇ ਲੋਕਾਂ ਤੋਂ ਪਤਾ ਲੱਗਿਆ, ਉਹ ਤਾਂ ਦੱਸ ਰਹੇ ਨੇ ਕਿ ਉਹ ਭਿੰਦਰਾ ਇੰਟਰਨੈਸ਼ਨਲ ਸਕੂਲ ਆ ਪਟਿਆਲੇ, ਉਹਦੇ ਬੱਚੇ ਨੇ, but it need to be clarified ਕਿ ਕਿਹੜੇ ਸਕੂਲ ਦੇ ਬੱਚੇ ਨੇ। ਹੁਣ ਮੈਂ ਇੱਕ ਵਾਰੀ ਉੱਥੇ ਹੀ ਚੱਲਿਆ।
ਸਰ, ਕਿੰਨੇ ਹੋਰ ਬੱਚੇ ਕਿੰਨੇ ਸੀ ਜੀ ਪੂਰੇ ਗੱਡੀ?
ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਸੱਤ ਬੱਚਿਆਂ ਚੋਂ ਛੇ ਬੱਚਿਆਂ ਦੀ ਡੈਥ ਹੋ ਗਈ, ਇੱਕ ਡਰਾਈਵਰ ਦੀ। ਇੱਕ ਬੱਚਾ ਜਿਹੜਾ ਹੈਗਾ ਉਹ ਹਾਲੇ ਐਮਰਜੈਂਸੀ 'ਚ ਪਿਆ ਤੇ ਅਸੀਂ ਜਿਹੜੀ ਮੇਨ ਗੱਲ ਹੈ ਵੀ ਇਹ ਐਕਸੀਡੈਂਟ ਕਿਉਂ ਹੋਇਆ, ਕਿਹਦੀ ਗਲਤੀ ਹੈ, ਇੱਥੇ ਕਿਹੜੇ ਕਿਹੜੇ ਸੀਸੀਟੀਵੀ ਫੁਟੇਜ ਨੇ ਜਾਂ ਜਿਹੜੇ ਚਸ਼ਮਦੀਦ ਨੇ, ਉਹਨਾਂ ਸਾਰਿਆਂ ਦੇ ਉਹਨਾਂ ਤੋਂ ਪੁੱਛ ਪੜਤਾਲ ਚੱਲ ਰਹੀ ਹੈ ਔਰ ਬਣਨ ਮੁਤਾਬਕ ਜੋ ਐਫ ਆਈ ਆਰ ਉਹ ਵੀ ਦਿੱਤੀ ਜਾਏਗੀ ਔਰ ਜਿਹੜਾ ਗਲਤੀ ਹੋਇਆ, he will be penalised.
Sir, ਇਹ ਗੱਡੀ ਅ, ਸਮਾਣਾ ਸਾਈਡ ਜਾ ਰਹੀ ਸੀ ਜਾਂ?
ਜੀ, ਸਮਾਣਾ ਸਾਈਡ ਜਾ ਰਹੀ ਸੀ।
ਤੇ ਸਰ, ਕੋਈ ਟਰੱਕ ਡਰਾਈਵਰ ਜਿਹੜਾ ਟਿੱਪਰ ਦਾ ਡਰਾਈਵਰ ਸੀ, ਉਹ ਕੋਈ?
ਬਿਲਕੁਲ ਜੀ, ਜਿਹੜਾ ਵੀ ਹੋਇਆ ਉਹ he will be booked. ਪਤਾ ਲੱਗ ਜਾਊਗਾ ਜੀ ਕਿ ਕਿਹੜਾ ਡਰਾਈਵਰ ਹੈ, ਕਿਵੇਂ ਹੈ। ਹੁਣ ਇੱਕ ਵਾਰੀ ਪਹਿਲਾਂ ਸਭ ਤੋਂ ਜ਼ਰੂਰੀ ਹੈ ਕਿ ਉਹਨਾਂ ਪਰਿਵਾਰਾਂ ਨੂੰ ਹੁਣ ਕਿਵੇਂ ਹੌਸਲਾ ਦਈਏ, ਜਿਹੜਾ ਇੱਕ ਬਚ ਗਿਆ ਉਹਦੀ ਟੇਕ ਕੇਅਰ ਕਰੀਏ। ਤਾਂ ਇਹਦੇ ਚੋਂ ਛੇ ਬੱਚੇ ਔਰ ਇੱਕ ਡਰਾਈਵਰ ਦੀ ਡੈਥ ਹੋ ਗਈ ਹੈ ਤੇ ਜਿਹੜਾ ਦੂਸਰਾ ਇੱਕ ਬੱਚਾ ਉਹ ਮਤਲਬ ਤੁਹਾਨੂੰ ਪਤਾ ਹੀ ਆਈਸੀਯੂ ਚ ਹੈ, ਕਾਫੀ ਕ੍ਰਿਟੀਕਲ ਸਟੇਜ 'ਚ ਹੈ।
ਸੋ ਬਿਲਕੁਲ ਛੇ ਜਿਹੜੇ ਅ, ਬੱਚੇ ਨੇ ਉਹਨਾਂ ਦੀ ਮੌਤ ਹੋ ਚੁੱਕੀ ਹੈ, ਤਾਂ ਇੱਕ ਅ, ਬੱਚਾ ਜਿਹੜਾ ਹੈਗਾ ਉਹ ਜੇਰੇ ਇਲਾਜ ਹੈ। ਸਣੇ ਅ, ਇੱਕ ਡਰਾਈਵਰ ਜਿਹੜਾ ਹੈਗਾ ਉਹ ਵੀ ਹਾਦਸੇ ਦਾ ਅ, ਸ਼ਿਕਾਰ ਹੋਇਆ। ਤਾਂ ਸਵਾਲ ਜ਼ਰੂਰ ਖੜੇ ਹੁੰਦੇ ਨੇ, ਪ੍ਰਸ਼ਾਸਨ ਦੀ ਗੱਲ ਕਰ ਲਈਏ ਚਾਹੇ ਮਾਈਨਿੰਗ ਡਿਪਾਰਟਮੈਂਟ ਦੀ ਗੱਲ ਕਰ ਲਈਏ, ਤਾਂ ਵੱਡੇ ਸਵਾਲ ਅ, ਜਿਹੜੇ ਨੇ ਮਾਈਨਿੰਗ ਡਿਪਾਰਟਮੈਂਟ ਤੇ ਖੜੇ ਹੁੰਦੇ ਨੇ, ਖਾਸ ਕਰਕੇ ਉਹਨਾਂ ਅਫਸਰਾਂ ਤੇ ਜਿਹੜੇ ਅਫਸਰਾਂ ਨੂੰ ਜੇਕਰ ਅ, ਕੋਈ ਪੱਤਰਕਾਰ ਜਾਂਦਾ ਹੈ, ਉਹਨਾਂ ਨੂੰ ਕਹਿੰਦਾ ਹੈ ਕਿ ਟਿੱਪਰ ਚੱਲ ਰਹੇ ਨੇ, ਤਾਂ ਉਹ ਅਫਸਰ ਕਹਿੰਦੇ ਨੇ, ਖਾਸ ਕਰਕੇ ਐਕਸੀਅਨ ਸਾਹਿਬ ਕਹਿੰਦੇ ਨੇ ਕਿ ਲਿਖਤੀ ਕੰਪਲੇਂਟ ਕਰ ਦਿਓ, ਇਸ ਤੇ ਕਾਰਵਾਈ ਕੀਤੀ ਜਾਵੇਗੀ। ਪਰ ਅੱਜ ਉਹ ਅਫਸਰ ਅ, ਖੁਦ ਦੇਖਣ ਕਿ ਇਹ ਇਨਲੀਗਲ ਟਿੱਪਰ ਜਿਹੜੇ ਨੇ ਜਾਇਜ਼ ਨੇ, ਓਵਰ ਸਪੀਡ ਟਿੱਪਰ ਜਾਇਜ਼ ਨੇ, ਕੀ ਇਹਨਾਂ ਕੋਲ ਪਰਮਿਸ਼ਨ ਹੈਗੀ, ਕੀ ਬਗੈਰ ਪਰਮਿਸ਼ਨ ਤੋਂ ਸੜਕ ਤੇ ਜਾ ਸਕਦੇ ਨੇ? ਕਿਉਂਕਿ ਅ, ਜਿਸ ਤਰੀਕੇ ਦੇ ਨਾਲ ਲੋਕ ਦੱਸ ਰਹੇ ਨੇ ਕਿ ਹਜ਼ਾਰ ਦੇ ਕਰੀਬ ਟਿੱਪਰ ਇਸੇ ਰੋਡ ਤੋਂ ਪਟਿਆਲੇ ਜਾਂਦਾ ਹੈ, ਪਰ ਐਕਸੀਅਨ ਸਾਹਿਬ ਨੂੰ ਇਹ ਟਿੱਪਰ ਨਜ਼ਰ ਨਹੀਂ ਆਉਂਦੇ, ਮਾਈਨਿੰਗ ਡਿਪਾਰਟਮੈਂਟ ਨੂੰ ਇਹ ਟਿੱਪਰ ਨਜ਼ਰ ਨਹੀਂ ਆਉਂਦੇ। ਸ਼ਾਇਦ ਅੱਜ ਦਾ ਇੰਤਜ਼ਾਰ ਸੀ। ਅੱਜ ਜਿਸ ਤਰੀਕੇ ਦੇ ਨਾਲ ਬੱਚਿਆਂ ਦੀ ਮੌਤ ਹੋਈ ਹੈ, ਡਰਾਈਵਰ ਦੀ ਮੌਤ ਹੋਈ ਹੈ, ਤਾਂ ਇੱਕ ਵੱਡਾ ਜਿਹੜਾ ਹਾਦਸਾ ਹੋਇਆ, ਲੋਕਾਂ ਦੇ ਅ, ਘਰਾਂ ਦੇ ਵਿੱਚ ਘਰਾਂ ਦੇ ਜਿਹੜੇ ਚਿਰਾਗ ਨੇ ਉਹ ਚਲੇ ਗਏ ਨੇ। ਪਰ ਦੇਖਣਾ ਇਹ ਹੋਵੇਗਾ ਕਿ ਇਸ ਵਾਰਦਾਤ ਤੋਂ ਬਾਅਦ ਮਾਈਨਿੰਗ ਡਿਪਾਰਟਮੈਂਟ ਜਾਗਦਾ ਹੈ, ਪ੍ਰਸ਼ਾਸਨ ਜਾਗਦਾ ਹੈ, ਕਿ ਇਹਨਾਂ ਕੰਟਰੈਕਟਰਾਂ ਦੇ ਉੱਤੇ ਕਾਰਵਾਈ ਹੁੰਦੀ ਹੈ, ਇਨਲੀਗਲ ਮਾਈਨਿੰਗ ਨੂੰ ਬੰਦ ਕੀਤਾ ਜਾਂਦਾ ਹੈ, ਕਿ ਉਸੇ ਤਰੀਕੇ ਦੇ ਨਾਲ ਹੀ ਦੋ ਦਿਨ ਮਾਈਨਿੰਗ ਬੰਦ ਕਰਕੇ ਜਿਹੜੇ ਟਿੱਪਰ ਨੇ ਧੜੱਲੇ ਨਾਲ ਸੜਕ ਤੇ ਚੱਲਦੇ ਨੇ। ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਵਰੁਣ ਦੇ ਨਾਲ ਅਮਨਦੀਪ ਸਿੰਘ, Ajit Web ਟੀਵੀ, ਪਟਿਆਲਾ।